ਹਾਂਜੀ, ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਸਾਡੇ ਵੱਲੋਂ ਅਦਬ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਇਹ ਲੋਕ ਗੀਤ ਰਿਸ਼ਤਿਆਂ ਦੀ ਨਿੱਘ ਨੂੰ ਜਿਹੜਾ ਹੈਗਾ ਪੇਸ਼ ਕਰਦਾ ਤੇ ਤੁਹਾਡੇ ਵੱਲੋਂ ਇੰਨੇ ਵਧੀਆ ਕੰਪਲੀਮੈਂਟ ਆਉਂਦੇ ਨੇ, ਉਹ ਕੰਪਲੀਮੈਂਟ ਸਾਡੀ ਇੰਨੀ ਕੁ ਸਾਨੂੰ ਐਨਰਜੀ ਦੇ ਜਾਂਦੇ ਨੇ ਕਿ ਹਰ ਰੋਜ਼ ਅਸੀਂ ਰੁਝੇਵਿਆਂ ਦੇ ਵਿੱਚੋਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ ਤੇ ਇਸ ਲੋਕ ਗੀਤ ਨੂੰ ਗਾਈਏ।
ਤੇਰੀ ਜੁਗਨੀ ਦਾ ਗੂੜ੍ਹਾ ਜਿਹਾ ਧਾਗਾ, ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦਾ ਗੂੜ੍ਹਾ ਜਿਹਾ ਧਾਗਾ, ਵੇ ਚੀਰੇ ਵਾਲਿਆ ਵੀਰਾ। ਸਹੁਰਾ ਹੁੰਦਾ ਏ ਤਖ਼ਤਾਂ ਦਾ ਰਾਜਾ, ਵੇ ਚੀਰੇ ਵਾਲਿਆ ਵੀਰਾ, ਸਹੁਰਾ ਹੁੰਦਾ ਏ ਤਖ਼ਤਾਂ ਦਾ ਰਾਜਾ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ। ਸੱਸਾਂ ਹੁੰਦੀਆਂ ਨੇ ਫੁੱਲਾਂ ਦੀ ਸੁਗੰਧ ਵੇ, ਵੇ ਚੀਰੇ ਵਾਲਿਆ ਵੀਰਾ, ਸੱਸਾਂ ਹੁੰਦੀਆਂ ਨੇ ਫੁੱਲਾਂ ਦੀ ਸੁਗੰਧ ਵੇ, ਵੇ ਚੀਰੇ ਵਾਲਿਆ ਵੀਰਾ। ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ, ਚੀਰੇ ਵਾਲਿਆ ਵੀਰਾ, ਬਾਬਲ ਮਿਲ ਜੇ ਤਾਂ ਪੈ ਜਾਂਦੀ ਠੰਡ ਵੇ। ਵੇ ਚੀਰੇ ਵਾਲਿਆ ਵੀਰਾ, ਬਾਬਲ ਮਿਲ ਜੇ ਤਾਂ ਪੈ ਜਾਂਦੀ ਠੰਡ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਮਾਵਾਂ ਮਿਲੀਆਂ ਤਾਂ ਤਕੜੇ ਤੇ ਤੰਦ ਵੇ। ਵੇ ਚੀਰੇ ਵਾਲਿਆ ਵੀਰਾ, ਮਾਵਾਂ ਮਿਲੀਆਂ ਤਾਂ ਤਕੜੇ ਤੇ ਤੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਵੀਰੇ ਮਿਲਦੇ ਤਾਂ ਚੜ੍ਹ ਜਾਵੇ ਚੰਦ ਵੇ। ਵੇ ਚੀਰੇ ਵਾਲਿਆ ਵੀਰਾ, ਵੀਰੇ ਮਿਲਦੇ ਤਾਂ ਚੜ੍ਹ ਜਾਵੇ ਚੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਭੈਣਾਂ ਮਿਲ ਜੇ ਤਾਂ ਮਿੱਠੀ ਗੁਲਕੰਦ ਵੇ। ਵੇ ਚੀਰੇ ਵਾਲਿਆ ਵੀਰਾ, ਭੈਣਾਂ ਮਿਲ ਜੇ ਤਾਂ ਮਿੱਠੀ ਗੁਲਕੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਨਣਦਾਂ ਮਿਲੀਆਂ ਤਾਂ ਗੂੜ੍ਹੇ ਸਰਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਨਣਦਾਂ ਮਿਲੀਆਂ ਤਾਂ ਗੂੜ੍ਹੇ ਸਰਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਜੇਠ ਦਿਓਰ ਸ਼ਰੀਕੇ ਦੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਜੇਠ ਦਿਓਰ ਸ਼ਰੀਕੇ ਦੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ, ਤੇਰੀ ਜੁਗਨੀ ਦੇ ਗੂੜ੍ਹੇ ਗੂੜ੍ਹੇ ਬੰਦ ਵੇ। ਵੇ ਚੀਰੇ ਵਾਲਿਆ ਵੀਰਾ।